ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਤੇ ਬਿਨਾਂ ਮੂੰਹ ਧੋਤੇ ਪਹੁੰਚ ਗਏ ਅੱਜ ਮੈਸਾਂ ਕੋਲ। ਅੱਜ ਮੈਂ ਵੀ ਭਾਊ ਵਰਗਾ ਹੀ ਐ, ਮੈਂ ਉੱਠਦੀ ਸਾਰ ਇੱਧਰ ਨੂੰ ਆ ਗਿਆ। ਕਬੂਤਰ ਹਲੇ ਆਪਾਂ ਖੋਲਣੇ ਨਹੀਂ ਹੈਗੇ। ਤੇ ਇੱਕ ਬੱਚਾ ਫੜ ਲਿਆ ਬਾਈ, ਰਾਤ ਇੱਕ ਬੱਚਾ ਫੜ ਲਿਆ, ਦੂਜੇ ਦਾ ਹਾਲੇ ਤੱਕ ਕੁਝ ਨਹੀਂ ਪਤਾ ਲੱਗਿਆ। ਦੇਖਦੇ ਆ ਚਲੋ ਕੀ ਹੱਲ ਬਣਦਾ। ਤੇ ਇੱਧਰਲੇ ਕਬੂਤਰ ਵਿਚਾਰੇ ਸੁਸਤ ਬੈਠੇ, ਕਿਉਂਕਿ ਬੈਠਣ ਨੂੰ ਖਾਨੇ ਨਹੀਂ ਨਾ ਬਚੇ ਉਹਨਾਂ ਨੂੰ। ਅੱਜ ਡੰਡੇ ਡੁੰਡੇ ਜੇ ਲਾਉਣੇ ਆ। ਤੇ ਨੂਰੀ ਨੂੰ ਕੱਢਦੇ ਆ ਪਹਿਲਾਂ ਬਾਹਰ। ਓਏ, ਇਹਨੂੰ ਅਚਾਰ ਨਾ ਖਾਣ ਦਿਆ ਕਰ। ਲਿਆ ਲਿਆ। ਸ਼ਾਇਦ ਆਪਾਂ ਛੋਟੀ ਜਿਹੀ ਇੱਕ ਹੋਰ ਬਛੇਰੀ ਲਿਆਈਏ ਕਾਲੇ ਰੰਗ ਦੀ, ਬਾਕੀ ਦੇਖਦੇ ਆ ਕੀ ਬਣਦਾ। ਭਾਊ, ਇੱਥੇ ਉੱਚੀ ਬੰਨੇ ਨਾ, ਜੇ ਉੱਚਾ ਸਾਲਾ ਬੰਨਣ ਨੂੰ ਨਹੀਂ ਹੈਗਾ। ਜੇ ਉੱਥੇ ਤੂੰ ਨਾਲ ਬੰਨਤੀ, ਇਹਨੇ ਮੈਸਾਂ ਜਾ ਵੜਨਾ ਹੈ ਨਾ। ਚੱਲ ਕੋਈ ਨਹੀਂ, ਚਲੋ ਇਹਨੂੰ ਬੰਨ੍ਹਦੇ ਆ, ਚਾਹ ਪਾਣੀ ਪੀ ਕੇ ਚੱਲਦੇ ਆ ਫਿਰ। ਹੁਣ ਪਹੁੰਚ ਗਏ ਬਾਈ ਆਪਾਂ ਪਾਣੀ ਲੈ ਕੇ ਇੱਧਰ। ਨੂਰੀ, ਇਹਨਾਂ ਨੂੰ ਪਾ ਦਈਏ ਦਾਣਾ ਪਾਣੀ ਪਹਿਲਾਂ ਤਾਂ। ਆਏ ਹਾਏ ਹਾਏ ਹਾਏ, ਅੱਜ ਮੌਸਮ ਬਹੁਤ ਠੰਡਾ ਹੈ। ਦਾਣੇ ਤਾਂ ਪਏ ਹੀ ਨੇ ਤਕਰੀਬਨ। ਪਾਣੀ ਵੀ ਪਿਆ ਹੀ ਤਾਂ ਗਰਮ ਪਾ ਦਿੰਨੇ ਆ ਥੋੜਾ ਜਿਹਾ। ਲੈ, ਓਕੇ ਆ ਕੰਮ। ਤੇ ਦਾਣੇ ਹਲੇ ਪਏ ਨੇ ਥੋੜੇ ਜਿਹੇ, ਪਰ ਪਾਏ ਦਿੰਨਾ ਯਾਰ, ਫੇਰ ਆਏ ਆ ਮੋਟਰ ਤੇ ਕੰਮ ਕਾਰ ਜਿਹਾ ਏ, ਉੱਥੇ ਅਲਝ ਜਾਣਾ ਕੰਮ। ਥੋੜੇ ਜਿਹੇ ਦਾਣੇ ਪਾ ਦਾਂ। ਲਓ ਵੀ, ਦਾਣੇ ਭਰਤੀਆਂ ਟਰੇਆਂ। ਆਹ ਕੌਣ ਲਾ ਕੇ ਗਿਆ ਓਏ ਇੰਨਾ ਜ਼ਬਰਦਸਤ? ਹੈਂ, ਓਕੇ ਹੈ, ਓਕੇ ਹੈ, ਓਕੇ ਹੈ, ਠੀਕ ਹੈ ਸਭ ਕੁਛ। ਆਇਓ ਵੀ, ਆਇਓ, ਆਇਓ, ਆਇਓ। ਆ ਗਏ ਦਾਣੇ ਚੁਗਣ ਸਾਰੇ ਹੀ। ਹੁਣ ਪਾਈਏ ਆਪਾਂ ਉਧਰਲੇ ਕਬੂਤਰਾਂ ਨੂੰ, ਦਾਣੇ ਪਏ ਨੇ ਤੇ ਪਾਣੀ ਪਿਆ, ਤਾਜ਼ਾ ਪਾਣੀ ਦੇ ਦਾਣੇ ਪਾ ਦਈਏ। ਲਓ ਵੀ, ਟਰੇ ਇਹਨਾਂ ਦੀ ਸਾਫ਼ ਕਰਤੀ, ਦਾਣੇ ਪਾ ਤੇ। ਉਹ ਕਬੂਤਰ ਫੇਰ ਰਖਾਊ ਆਂਡੇ, ਪਰ ਆਪਾਂ ਰਖਾਉਣੇ ਨਹੀਂ ਹੈਗੇ। ਦੇਖੋ ਤਾਂ ਸਾਫ਼ ਸਫਾਈ ਸੈੱਟ ਹੈ ਕੰਮ। ਤੇ ਪਾਣੀ ਕਰਤਾ ਚੇਂਜ। ਹੁਣ ਚੱਲਦੇ ਆਪਾਂ ਮੋਟਰ ਤੇ ਨੂੰ। ਲਓ ਵੀ, ਵਿੱਚ ਵਿਚਾਲੇ ਆ ਗਏ ਤੇ ਆਪਾਂ ਖਮਾਣੋ ਤੇ ਬਸ ਚੱਲੇ ਪਿੰਡ ਨੂੰ ਹੁਣ। ਉਹਦੇ ਬਾਅਦ ਦੇਖਦੇ ਹਾਂ ਕੀ ਕੰਮ ਕਾਰ ਕਰਨਾ ਹੈ। ਸਾਡਾ ਵਿਚਾਰ ਹੈ ਵੀ ਅੱਜ ਫੇਰ ਇੱਕ ਟੋਚਨ ਵਾਲਾ ਵਲੌਗ ਬਣਾਇਆ ਜਾਵੇ, ਬਾਕੀ ਕੁਝ ਪੱਕਾ ਨਹੀਂ। ਚਲੋ ਚੱਲਦੇ ਹਾਂ, ਕਬੂਤਰਾਂ ਵਾਲਾ ਤਾਂ ਬਣਾਵਾਂਗੇ ਹੀ।
ਪਹੁੰਚ ਗਏ ਹੁਣ ਆਪਾਂ ਕੋਠੇ ਤੇ ਕਬੂਤਰਾਂ ਨੂੰ ਦਾਣੇ ਪਾਉਣ। ਕੁੰਡਾ ਬੰਦ ਹੈ ਇੱਧਰਲਾ ਤਾਂ। ਹੌਲਾ ਹੌਲਾ ਹਵਾ ਚੱਲਦੀ ਆ ਬਹੁਤ, ਠੰਡ ਵੀ ਲੱਗਦੀ। ਉਵੇਂ ਚਲੋ ਰਾਤ ਨੂੰ ਕੁੰਡੇ ਲਾ ਜਾਂਗੇ। ਕਬੂਤਰ ਦੇਖ ਲਈਏ ਪਹਿਲਾਂ, ਹੈਟ ਨੇ ਆਂਡੇ ਧਰ ਲਏ।
ਕੋਈ ਨਹੀਂ, ਚਲੋ। ਇੱਧਰ ਥੋੜ੍ਹੇ ਜਿਹੇ ਰਹਿ ਗਏ ਕਬੂਤਰ। ਇੱਧਰ ਤਾਂ ਸੈੱਟ ਨੇ ਸਾਰੇ, ਇੱਧਰ ਹੋਣਗੇ ਸਾਰੇ। ਹਾਂ, ਇੱਧਰ ਭਰਿਆ ਫਿਰਦਾ ਸਾਰੇ ਹੀ ਇਹ। ਤੁਹਾਡੇ ਤਾਂ ਨਹੀਂ ਧਰੇ ਆਂਡੇ ਕਿਸੇ ਨੇ? ਨਹੀਂ, ਸੈੱਟ ਨੇ ਹੁਣ ਸਾਰੇ। ਉਹ ਕਿਵੇਂ ਲੜਦੇ ਨੇ, ਲੜਨਾ ਨਹੀਂ। ਦਾਣੇ ਪਾ ਦਈਏ। ਆਹ ਪਏ ਨੇ ਦਾਣੇ। ਟਰੇਆਂ ਜਿਹੀਆਂ ਸਾਫ਼ ਕਰ ਲੈ। ਮਿਕਸ ਖੁਰਾਕ। ਚੱਲ ਬਹੁਤ ਨੇ। ਆ ਜਾਓ ਭਾਈ, ਖਾ ਲਓ। ਪਾਣੀ ਪਾਉਣਾ ਲਿਆ ਕੇ ਤੁਹਾਨੂੰ। ਦਾਣੇ ਖਾਓ ਖਾਣੇ। ਲੱਗੇ ਸਾਰੇ ਕਬੂਤਰ ਦਾਣੇ ਖਾਣ ਤੇ ਪਾਣੀ ਵੀ ਪਾਤਾ। ਭਰਤਾ ਉਹ ਉੱਪਰ ਤੱਕ। ਤੇ ਚਲੋ ਖਾਈ ਜਾਣਗੇ ਹੁਣ ਇਹ, ਆਪਾਂ ਚੱਲਦੇ ਹਾਂ ਹੁਣ ਥੱਲੇ ਨੂੰ।
ਮੋਟਰ ਤੇ ਪਹੁੰਚ ਗਏ ਬਈ। ਉਧਰ ਨਿਰਭੈ ਸਿੰਘ ਪਤਾ ਨਹੀਂ ਕੀ ਅੱਗ ਕੱਢੀ ਫਿਰਦਾ ਉੱਥੇ ਖਾਲ 'ਚ। ਆਹ ਦੇਖੋ, ਪਤਾ ਨਹੀਂ ਕਾਹਨੂੰ ਅੱਗ ਲਾਈ ਫਿਰਦਾ ਉਹ। ਤੇ ਚਲੋ ਕੋਈ ਨਹੀਂ, ਜੱਸੇ ਹੋਣੀ ਨੂਰੀ ਲੈ ਕੇ ਆਉਨੇ ਆ, ਐਨੇ ਆਪਾਂ ਬੈਠਦੇ ਆ ਇੱਥੇ। ਆਹ ਆ ਗਏ ਬਾਈ ਜੱਸੂ ਹੋਣੀ ਨੂਰੀ ਨੂੰ ਲੈ ਕੇ, ਹੁਣ ਘੁਮਾਉਣੇ ਆ। ਅਸੀਂ ਨਾ ਕਿਹਾ ਵੀ ਉਧਰ ਨਹੀਂ ਬਣਾਉਣੀ ਆਪਾਂ, ਕਿਉਂਕਿ ਉੱਥੇ ਸੜਕ ਹੈ, ਇੱਧਰ ਬਣਾਵਾਂਗੇ ਜਗ੍ਹਾ ਨੂਰੀ ਨੂੰ, ਇਹ ਕਮਰੇ ਦੇ ਬੈਕ ਸਾਈਡ ਤੇ। ਬਾਕੀ ਦੇਖਦੇ ਆ। ਆ ਗਏ। ਪਹਿਲੀ ਵਾਰੀ ਲੱਗਿਆ ਬਾਈ ਘੋੜੀ ਦੀ ਉੱਪਰ ਬੈਠਣ ਘੋੜੀ ਦੇ। ਪਾਉ ਬੈਠ, ਤੇਰਾ ਵਜਨ ਘੱਟ ਹੈ, ਜੱਸੇ ਦਾ ਜ਼ਿਆਦਾ, ਨਹੀਂ ਤਾਂ ਉਹਨੇ ਬਹਿ ਜਾਣਾ ਤਾ। ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਯਾਰ।
ਜੇ ਭੱਜ ਲਈ ਮੇਰੀ ਜ਼ਿੰਮੇਵਾਰੀ ਹੈ।
ਚੱਲ। ਹਾਂ।
ਨਹੀਂ ਰੱਖ
ਦੇਖਦੇ ਆ ਟਰਾਈ ਕਰਕੇ, ਦੇਖਦੇ ਆ ਟਰਾਈ ਕਰਕੇ। ਦੇਖ ਬਈ, ਪਹਿਲੀ ਟਰਾਈ ਆ। ਬਚ ਕੇ, ਝਟਕਾ ਜਿਹਾ ਨਾ ਮਾਰੀਂ, ਘੋੜੀ ਫੜ ਕੇ ਰੱਖਿਓ ਓਏ। ਹਾਂ, ਸੈੱਟ ਹੈ, ਸੈੱਟ ਆ ਓਏ, ਸੈੱਟ ਹੈ। ਮਾੜੀ ਤੋਰ ਕੇ ਦੇਖੋ ਤਾਂ। ਬਸ ਠੀਕ ਹੈ, ਠੀਕ ਹੈ, ਸਾਊ ਹੈ। ਠੀਕ ਹੈ, ਬਚਤ ਆ ਬਾਈ।
ਉਧਰ ਨੂੰ ਘੁਮਾ ਬਾਬਾ, ਬਾਲ ਫੜ ਲਾ ਉੱਪਰ।
ਠੀਕ ਹੈ, ਕੁਝ ਨਹੀਂ ਹੁੰਦਾ। ਹਾਂ, ਜਾਉਣਾ ਮੋੜ ਘੋੜੀ ਤੇ ਫਰਾਰ ਹੋ ਗਿਆ।
ਦਓ ਦਓ ਗੇੜਾ ਹੈ ਨਾ। ਚੱਲ ਪਊ ਬਾਈ ਸਵਾਰੀ ਨੂੰ ਤਾਂ, ਕਿਉਂਕਿ ਐਵੇਂ ਹੀ ਇਹਨੂੰ ਕੌ ਜਿਹਾ ਪਊਗਾ। ਠੀਕ ਆ, ਠੀਕ ਆ। ਲਿਆਓ, ਲਿਆਓ। ਲੈ, ਛਾਲ ਮਾਰੀ ਸਾਲੇ ਨੇ। ਚਲੋ ਕੋਈ ਨਹੀਂ। ਨਾਲ ਲੱਗਦੇ ਬਾਈ ਅਚਾਰ ਵੀ ਚੱਕ ਕੇ ਲੈ ਜਾਈਏ। ਜ਼ੂਮ ਦਿਖਾਵਾਂ ਤੁਹਾਨੂੰ। ਉਹ ਜੱਸੀ ਤਾਂ ਨਹੀਂ ਜਾਂਦਾ ਦਿਖਦਾ। ਉਹ ਦੇਖੋ, ਥੋੜਾ ਥੋੜਾ ਜਾਂਦਾ। ਉਹ ਦੇਖੋ। ਓਕੇ ਆ। ਆ ਬੰਨ ਤੇ ਆ। ਘਰੇ ਪਹੁੰਚ ਗਏ ਬਈ। ਆ ਪਿਆ ਰੰਗ ਤੇ ਜੱਸਾ ਫੜਨ ਲੱਗਿਆ ਛੋਟੇ ਖੁੱਡੇ ਵਾਲੇ ਕਬੂਤਰ ਜੋੜੇ, ਜੋੜਿਆਂ ਦੇ ਲਾਉਣਾ ਰੰਗ, ਫਿਰ ਤੁਹਾਨੂੰ ਦਿਖਾਉਣੇ ਆ। ਜੱਸਾ ਲੈ ਆਇਆ ਬਾਈ ਜੋੜੇ, ਚਾਰ ਜੋੜੇ ਹੈ। ਕਬੂਤਰੀਆਂ ਕਰ ਦੇਣੀਆਂ ਆਪਾਂ ਨੇ ਉਧਰ ਖੁੱਡੇ 'ਚ, ਕਿ ਹਾਲੇ ਕੱਲ੍ਹ ਨੂੰ ਹੀ ਕਰੀਏ, ਕਿਉਂਕਿ ਅੱਜ ਫਿਰ ਜੀ ਜਿਹਾ ਲੱਗਿਆ ਰਹੂ ਇਹਨਾਂ ਦਾ ਉਧਰ, ਹਨਾ। ਰੰਗ ਲਾ ਦਿੰਨੇ ਆ ਅਲੱਗ-ਅਲੱਗ, ਕੱਲ੍ਹ ਨੂੰ ਕਰਾਂਗੇ, ਕਿਉਂਕਿ ਇੱਧਰਲੀਆਂ ਵੀ ਕਰਨੀਆਂ। ਸੋਚੀਏ ਵੀ ਇੱਧਰ ਕਬੂਤਰ ਰੱਖੀਏ ਕਿ ਕਬੂਤਰੀਆਂ ਰੱਖੀਏ, ਇਹ ਹਲੇ ਡਿਸਾਈਡ ਨਹੀਂ ਹੋਇਆ। ਪਤੰਗ ਦੇਖੋ ਚੜ੍ਹਦੇ, ਇੱਕ ਆਹ ਚੜ੍ਹ ਰਿਹਾ, ਇੱਕ ਉਹ ਚੜ੍ਹ ਰਿਹਾ। ਲੈ ਵੀ ਗੁਰੀ ਫੜੀ ਚੱਲ ਵੀਰੇ, ਰੰਗ ਲਾਈਏ ਇਹਨਾਂ ਦੇ। ਮੈਂ ਖੋਲ੍ਹ ਲਾਂ ਪਹਿਲਾਂ ਰੰਗ। ਲਓ ਬਈ, ਪਹਿਲਾਂ ਲਾਉਨੇ ਆਪਾਂ ਇਹ ਕਬੂਤਰ ਦੇ ਰੰਗ। ਚੁੰਝ ਫੜ ਇਹਦੀ ਗੁਰੀ। ਓ ਯਾਰ ਗੁਰੂ, ਚੁੰਝ ਲੈ। ਬਹੁਤ ਹੈ, ਹਨਾ? ਤੇ ਕਬੂਤਰੀ ਨੂੰ ਵੀ ਸੇਮ ਲਾ ਦਿੰਨੇ ਆਪਾਂ ਰੰਗ। ਇੱਕ ਜੋੜੇ ਨੂੰ ਤਾਂ ਕਰਤਾ ਬਾਈ ਰੰਗ। ਐਨ ਇਕੱਠੇ ਕਰੋ ਯਾਰ, ਦਿਖਾਓ ਤਾਂ। ਹਾਂ, ਚੁੰਝ ਛੱਡ ਜੱਸੇ, ਓਕਣੇ ਹੋ ਗਈ ਦੀ ਚੁੰਝ ਦੀ। ਉਹ ਗੱਲ ਨਹੀਂ। ਹਾਂ, ਓਕੇ ਰਿਪੋਰਟਾਂ ਹੁਣ ਹੋਇਆ। ਚਲੋ, ਇਹ ਜੋੜੇ ਨੂੰ ਛੱਡ ਦੋ। ਹੁਣ ਕੱਢਦੇ ਆ ਬਾਈ ਦੂਜਾ ਜੋੜਾ, ਦੂਜੇ ਨੂੰ ਲਾ ਦਈਏ ਫਿਰ। ਲਿਆ, ਇੱਕ ਸਾਰ ਦੇ ਕੱਢ ਕੇ ਲਿਆ ਜੱਸੇ, ਫਿਰ ਲਾਈਏ। ਜੋੜੇ ਦੇ ਕਰਦੇ ਆ ਆਪਾਂ ਮੋਢੇ ਗੁਲਾਬੀ, ਪਹਿਲਾਂ ਵੀ ਗੁਲਾਬੀ ਹੋਏ ਹੋਏ ਤੇ ਇੱਕ ਸਾਈਡ ਦੇ ਮੋਢੇ ਗੁਲਾਬੀ ਕਰ ਦਿੰਨੇ ਆ, ਠੀਕ ਆ। ਤੇ ਬਾਕੀ ਗੁਲਾਬੀ ਹੋਏ ਤੋਂ ਬਾਅਦ ਹੀ ਦਿਖਾਵਾਂਗੇ ਹੁਣ ਤੁਹਾਨੂੰ। ਇਹ ਜੋੜੇ ਨੂੰ ਵੀ ਹੋ ਗਿਆ ਬਾਈ, ਦੇਖੋ ਤਾਂ ਫਿਰ। ਕੋਲ ਕਰ ਲਿਆ ਕਰੋ, ਥੰਬਨੇਲ ਵੀ ਨਿਕਲਣਾ ਫਿਰ। ਹਾਂ, ਵੈਰੀ ਗੁੱਡ। ਖੜ ਜਾ, ਖੜ ਜਾ, ਇਹ ਓਕੇ ਹੈ। ਚਲੋ ਫਿਰ ਛੱਡ ਦੋ ਇਹ ਜੋੜੇ ਨੂੰ ਵੀ। ਹੁਣ ਫੜ ਲਿਆ ਬਾਈ ਤੀਜਾ ਜੋੜਾ, ਹੁਣ ਤੀਜੇ ਜੋੜੇ ਨੂੰ ਲਾ ਦਈਏ ਰੰਗ। ਆਹ ਫੜ ਲਈ ਕਬੂਤਰੀ, ਆਹ ਫੜ ਲਿਆ ਕਬੂਤਰ। ਚਲੋ ਦੇਖਦੇ ਆ ਇਹਨਾਂ ਨੂੰ ਕਿਹੜਾ ਰੰਗ ਲਾਉਣਾ। ਇਹ ਜੋੜੇ ਦੇ ਕਰਤੇ ਬਈ ਹਰੇ ਸਿਰ। ਇੱਧਰ ਘੁਮਾਉਣ ਨਾ ਇਹ ਗਰਦਨ, ਐਨ ਪੋਜ ਬਣਾਉਣ। ਨਹੀਂ, ਇਕੱਠੇ ਆਏ ਆਏ ਆ।
ਲੈ ਛੱਡ ਯਾਰ ਗੁਰੂ।
ਹਾਂ।
ਓ ਮੈਂ ਕੋਟੀ ਲਪੇਟ ਦੇਣੀ ਸੀ ਸਾਰੀ, ਛੱਡ। ਉੱਪਰੋਂ।
ਐਵੇਂ ਨਹੀਂ, ਮਤਲਬ ਕਿ ਇਕੱਠੇ ਕਬੂਤਰ ਆਏ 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 ਆਏ। ਐਵੇਂ ਐਵੇਂ। ਹਾਂ, ਓਕੇ ਯਾਰ ਬੂਟਾ। ਇੱਧਰ ਦੇਖ, ਇੱਧਰ ਦੇਖ, ਕਬੂਤਰੀ ਨਹੀਂ ਦੇਖ ਰਹੀ। ਰੈਡੀ ਕਰ ਦੇਣੇ ਤਾਂ ਸਟੂਡੀਓ ਵਾਲੇ।
ਐਕਸ਼ਨ।
ਠੀਕ ਹੈ, ਛੱਡ ਦੇ ਇਹਨਾਂ ਨੂੰ ਵੀ ਜੋੜੇ ਨੂੰ। ਮੂੰਹ ਸਿਰ ਨਾਲ ਲਵੇੜ ਲੈਣਾ। ਲਾਸਟ ਜੋੜਾ ਰਹਿ ਗਿਆ ਬਾਈ ਉਧਰਲੇ ਖੁੱਡੇ ਦਾ। ਇਹਨਾਂ ਦੇ ਰੰਗ ਲੱਗੇ ਦੇ ਦਿਖਾਉਣੇ ਆ ਤੁਹਾਨੂੰ। ਇਹਨਾਂ ਦੇ ਵੀ ਲਾਤਾ ਲੈ। ਕਰੋ ਬਈ ਕੋਲ ਐਨ ਐਨ ਕਰ ਲਓ ਕੋਲ। ਇੱਧਰ ਦਿਖਾਓ। ਖੜ ਜਾ ਇਹ, ਓਏ ਸਾਲੇ ਇੱਧਰ ਦਿਖਾ। ਆਹਾਂ, ਓਕੇ ਐ। ਚਲੋ, ਤੁਹਾਨੂੰ ਇੱਕ ਵਾਰੀ ਬਾਈ ਰੰਗ ਦਿਖਾ ਦਈਏ ਸਾਰਿਆਂ ਦੇ। ਦੇਖੋ ਤਾਂ ਸੈੱਟ ਨੇ, ਓਕੇ ਰਿਪੋਰਟਾਂ ਨੇ। ਓਏ ਸਾਲਿਓ, ਮੂੰਹ ਸਿਰ ਨਾਲ ਲਵੇੜ ਲਿਓ। ਆ ਲਵੇੜ ਤਾਂ ਦੂਏ ਦਾ ਉਹਨੇ ਮੋਢਾ ਜਿਹਾ। ਸੋਹਣੇ ਬਹੁਤ ਲੱਗਦੇ ਆ ਨਾ, ਗੁਲਾਬੀ ਟੋਪੀਆਂ ਵਾਲੇ ਆ ਬੈਠੇ ਆ। ਚਲੋ ਲਾ ਦੇ। ਇੱਧਰ ਦਾਣੇ ਵੀ ਪਾ ਦਈਏ ਬਾਈ, ਕਿਉਂਕਿ ਫਿਰ ਹਨੇਰਾ ਹੋ ਜਾਂਦਾ ਮੁੜ ਕੇ, ਹਨਾ। ਤੇ ਨਾਲ ਦੀ ਨਾਲ ਬੋਲ ਦਈਏ ਆਪਾਂ ਕਮੈਂਟ। ਸਾਗਰ ਲਵਾਣਾ, ਰੋਮੀ ਡੌਨ, ਹੰਜੌਰ ਸਿੰਘ ਬਾਈ ਜੀ, ਦੋ ਜੋੜੇ ਕਬੂਤਰ ਦੇ ਦਿਓ ਪਲੀਜ਼। ਵੀਰੇ, ਹੁਣ ਵਿਹਲੇ ਕਰਨ ਲੱਗੇ ਆ ਹਲੇ। ਜੈਵੀਰ ਸਿੱਧੂ ਬਾਈ, ਕਬੂਤਰ ਕੇ ਕਿੱਦੇ ਗਿਫਟ ਕਰਾਂਗੇ ਯਾਰ? ਹੈਰੀ ਵੁੱਡ ਵਰਕਿੰਗ, ਟੋਟਲ ਤੁਸੀਂ ਕਿੰਨੀ ਅਰਨਿੰਗ ਕਰ ਲਈ ਹੋਊਗੀ ਦੱਸੋ। ਵੀਰੇ, ਅਰਨਿੰਗ ਤਾਂ ਤੁਹਾਨੂੰ ਦੱਸ ਦੂੰਗਾ ਮੈਂ। ਅੱਛਾ, ਇਹ ਤਾਂ ਕੱਲ੍ਹ ਵਾਲੀ ਕਮੈਂਟ ਹੋ ਗਏ। ਧੰਨ ਪੀਜਨ ਲਵਰ 08, ਧੰਨਵਾਦ ਵੀਰੇ ਕਮੈਂਟ ਕਰਨ ਲਈ। ਤੇ ਕੱਲ੍ਹ ਨੂੰ ਬਾਕੀਆਂ ਦੇ ਬੋਲਾਂਗੇ ਹਨਾ, ਕਿਉਂਕਿ ਅੱਜ ਵਾਲਾ ਬਲੌਗ ਹਲੇ ਅਪਲੋਡ ਕਰਨਾ ਏ। ਇਹ ਅਸੀਂ ਪਹਿਲਾਂ ਹੀ ਖਤਮ ਕਰ ਦੇਣਾ ਬਲੌਗ। ਮਿਲਦੇ ਹਾਂ ਅਗਲੇ ਬਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੇ ਬਲੌਗ 'ਚ।